ਹੋਰ ਜੀ ਬਾਈ ਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਲੱਗਦਾ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਨਹੀਂ ਠੀਕ ਹੈਗੇ, ਪਰ ਮੀਂਹ ਪੈਂਦਾ ਮੀਂਹ ਪੈਂਦਾ ਤੇ ਅਸੀਂ ਚੱਲੇ ਆ ਮੋਟਰ ਤੇ ਅੱਜ ਤੁਰ ਕੇ। ਬਹੁਤ ਦਿਨਾਂ ਬਾਅਦ ਬਲੌਗ ਬਣਾਉਣ ਲੱਗਿਆ, ਐ ਨਹੀਂ ਪਤਾ ਵੀ ਐਵੇਂ ਬਲੌਗ ਪਾਉਂਗਾ ਕਿ ਨਹੀਂ ਪਾਉਂਗਾ।
ਤੇ ਕੁਝ ਨਹੀਂ ਪਤਾ ਹਲੇ।
ਹਾਂ, ਹਜੇ ਪਤਾ, ਕਿਉਂਕਿ ਬਲੌਗ ਤਾਂ ਨਹੀਂ ਬਣਾਉਂਦੇ, ਕੰਮ ਕਾਰ ਬਹੁਤ ਜ਼ਿਆਦਾ ਉਲਝੇ ਹੋਏ ਤੇ ਬਿਮਾਰ ਹੋ ਗਏ, ਤੇ ਤਾਂ ਕਰਕੇ ਛੱਡਤਾ ਸੀ ਵੀ ਚਲੋ ਹਜੇ ਆ ਘਰ ਦੀ ਖੇਤੀ ਆ, ਦੁਬਾਰੇ ਕਰ ਲਾਂਗੇ। ਤੇ ਹੁਣ ਤੋਂ ਵੀਰੇ ਆਪਾਂ ਕਰਦੇ ਹਾਂ ਬਲੌਗ ਸਟਾਰਟ ਨਵੇਂ। ਜੀਰੀ ਜੂਰੀ ਆਪਣੀ ਰਹਿੰਦੀ ਆ ਹਜੇ, ਖਲਾਰਾ ਸਾਰੇ ਕੰਮ ਦਾ ਪਿਆ, ਤੁਹਾਨੂੰ ਦਿਖਾਉਂਦੇ ਆ ਕੀ ਕੀ ਖਲਾਰਾ ਪਿਆ। ਚੱਲਦੇ ਆ ਪਹਿਲਾਂ ਆਪਾਂ ਆਪਣੀ ਮੋਟਰ ਤੇ।
ਇਹ ਟਿੱਬਿਆਂ 'ਚ ਪਾਣੀ ਚਾੜਨੇ ਸੌਖੇ ਨਹੀਂ ਹੈਗੇ।
ਹਾਂ, ਟਿੱਬਿਆਂ 'ਚ ਪਾਣੀ ਵੀ ਮਾਈ ਦਾ ਪੁੱਤ ਕੋਈ ਕੋਈ ਡਰ ਸਕਦਾ। ਆਹ ਦੇਖੋ ਆਪਣੇ ਤਾਂ ਟਰੈਕ ਟਰੂਕ ਬਣਾ ਬੈਠਾ। ਸਕੂਲ ਦੇ ਵਿੱਚ ਜਾਂਦੇ ਆਪਾਂ ਨਾ ਆਪਣੇ ਪਈ ਮੋਟਰ ਤੇ ਨੂੰ, ਤਾਂ ਸਾਰਾ ਜਲ ਥਲ ਹੋਇਆ ਪਿਆ ਕੰਮ ਪੂਰਾ। ਚੰਗਾ ਮੀਂਹ ਪੈ ਗਿਆ ਤੇ ਆਹ ਬਾਉਂਡਰੀ ਆਪਣੇ ਨਵੀਂ ਮਾਰੀ ਆ ਸਕੂਲ 'ਚ ਗਰਾਊਂਡ ਨੂੰ। ਇੱਥੇ ਪਹਿਲਾਂ ਕੁਛ ਨਹੀਂ, ਓਪਨ ਨਹੀਂ ਸੀ, ਤੇ ਆਹ ਨਾਲੇ ਰਾਸਤਾ ਬਣ ਗਿਆ। ਦੇਖੋ, ਇੱਥੇ ਪਹਿਲਾਂ ਸਾਰਾ ਇੰਨਾ ਇੰਨਾ ਉੱਚਾ ਟਿੱਬਾ ਸੀ, ਆਹ ਹੁਣ ਇੱਥੇ ਚੱਕ ਕੇ ਆਪਣੀ ਮੋਟਰ ਕੰਨੀ ਨੂੰ ਪਹੀ ਵੀ ਬਣ ਗਈ। ਆਹ ਦੇਖੋ ਜਾਂਦੀ ਆ। ਆਹ ਦਰਖਤ ਦਰਖਤ ਲਾ ਤੇ ਭਾਈ ਪੰਚਾਇਤ ਨੇ, ਵਧੀਆ ਕੰਮ ਕੀਤਾ ਮੁੰਡਿਆਂ ਨੇ। ਉਹ ਸਾਹਮਣੇ ਆਪਣੀ ਮੋਟਰ, ਉਹ ਇੱਥੇ ਦੋ ਅੰਬ ਜਿਹੇ ਨੇ। ਆਹ ਅੰਬ ਅੰਬ ਵੀ ਬੜੇ ਸਵਾਦ ਤੇ ਐਤਕੀ ਇੰਨਾ ਗਾਹ ਪਾਇਆ ਇਹਨਾਂ ਅੰਬਾਂ ਪਿੱਛੇ, ਤੁਸੀਂ ਗੱਲਾਂ ਛੱਡ ਦੋ।
ਲੜਾਈ ਹੋਣ ਤੋਂ ਬਚੀ ਅੰਬਾਂ ਦੇ ਵਿੱਚ।
ਹਾਂ,
ਇਹ ਤਾਂ ਜਿਹੜੇ ਜਲ ਥਲ ਹੋ ਗਿਆ ਸੀ ਬੰਦੇ ਨਾਲ, ਜਿਹਦੇ ਅੰਬ ਸੀ ਉਹਦੇ ਪਿੱਛੇ ਪੈ ਗਈ ਸੀ ਕੁੱਟ।
ਉਹੀ ਬੰਦਾ ਡੂਮਣਾ ਛੇੜਦਾ ਸੀ।
ਡੂਮਣਾ ਛੇੜ ਲੈ ਜਿਹਦਾ ਅੰਬ ਸੀ ਇਹ। ਇਹ ਸ਼ੁਕਰ
ਚਲ ਚੱਲਦੇ ਆ ਮੋਟਰ ਤੇ, ਦਿਖਾਉਂਦੇ ਆਪਾਂ ਵੀ ਗਾਹਣ ਕਰ ਲਾਂਗੇ ਆਪਾਂ ਤੇ ਕਿ ਨਹੀਂ ਕਰ ਲਾਂਗੇ ਕਿ ਨਹੀਂ ਵੀ।
ਇਹ ਤਾਂ ਹੈ। ਹੁਣ ਆ ਜਿਹੋ ਜਿਹਾ ਰੇਤਾ ਆਹ ਦਿਖਾਤਾ ਸੀ, ਆਹ ਰੇਤਾ, ਆਹ ਰੇਤਾ ਬਈ, ਇਹ ਟਿੱਬੇ ਨੇ ਮਾਲਵੇ ਦੇ।
ਹਾਂ, ਮਾਲਵੇ ਦੇ ਟਿੱਬੇ ਐਵੇਂ ਥੋੜ੍ਹਾ ਮਾਲਵੇ ਦੇ ਟਿੱਬੇ, ਇੱਥੇ ਖੇਤੀ ਕਰਨੀ ਔਖੀ ਓ ਆ।
ਇਹ ਜਗ੍ਹਾ ਤੇ ਜਿੱਥੇ ਆਹਾ ਆਹ ਹੁਣ ਜੀਰੀ ਜੂਰੀ ਲੱਗੀ ਹੋਈ ਹੈ, ਇੱਥੇ ਅਸੀਂ ਮੂੰਗਫਲੀ ਹੁੰਦੀ ਵੀ ਦੇਖੀ ਆ।
ਹਾਂ, ਮੂੰਗਫਲੀ ਕੁਝ ਵੀ ਨਹੀਂ ਹੁੰਦਾ ਸੀ।
ਇਹ ਬਹੁਤ ਨਾ ਇੱਥੇ ਤਾਂ ਮੂੰਗਫਲੀ ਹੁੰਦੀ ਸੀ ਇੱਥੇ ਆਹ ਚੀਜ਼। ਉਹ ਉੱਥੇ ਟਿੱਬੇ ਹੁੰਦੇ ਤੇ ਉਹ ਉੱਧਰ ਟਿੱਬੇ ਹੁੰਦੇ ਤੇ ਹੁਣ
ਹੂੰ, ਇਹ ਸਾਰੀ ਟਿੱਬਿਆਂ ਵਾਲੀ ਬੈਲਟ ਆ ਸਾਰੀ ਟੋਟਲੀ ਉਹ।
ਸਾਰੀ ਉਹਦੇ ਮੜੀਆਂ ਟਿੱਬਿਆਂ 'ਚ ਪਈਆਂ ਨੇ ਹਲੇ।
ਹਾਂ,
ਇਹ ਸਾਰੀ ਰੇਤਲੀ ਮਿੱਟੀ ਆ।
ਆਹ ਦੇਖੋ, ਇੱਕ ਤਾਂ ਆਪਣੀ ਆ ਆ ਗਿਆ ਟੁੱਬਾ, ਇੱਥੋਂ ਬਾਈ ਨੇ ਚਕਾਇਆ ਸੀ ਪਾਣੀ ਦੇ ਅੰਦਰ ਖੜ ਜੂ ਹਨਾ, ਚੱਲ ਪੂ ਹਨਾ।
ਹਾਂ, ਹੁਣ ਤਾਂ ਚੱਲ ਪੈਣਾ।
ਆਹ ਜ਼ਮੀਨ ਤਾਂ ਇੰਨੀ ਉੱਚੀ ਆ, ਆਹ ਥੱਲੇ ਦਸ ਕੁ ਵਿੱਘੇ ਥਾਂ ਮਿੱਟੀ ਚਕਾਈ ਸੀ। ਹੁਣ ਆਪਾਂ ਮੋਟਰ ਚਲਾ ਦਿੰਦੇ ਆ, ਸਾਰਾ ਕੰਮ ਨਿਬੜ ਜੂ ਅੱਜ ਮੈਨੂੰ ਲੱਗਦਾ ਆਪਣਾ ਵੀ।
ਦੇਖ ਆ ਇੱਧਰ ਕਿਵੇਂ ਹਰੇ ਬਾਈ ਹਰੇ ਬਾਈ ਹੋਈ।
ਹਾਂ, ਦੇਖ ਸਾਰੇ ਮੋਟਰਾਂ ਜੀਰੀ ਲੱਗੀ ਆ, ਆਪਣੀ ਰਹੀ ਗੱਲ ਸਫਲ ਕਿਸਾਨਾਂ ਦੇ।
ਉਹ ਆਪਾਂ ਲਾਉਣੀ ਆ ਮੱਕੀ, ਤਾਂ ਕਰਕੇ ਥੋੜੀ ਲੇਟ ਲੇਟ ਕਰੀ ਜਾਂਦੇ ਆ।
ਤਾਂ ਕਰਕੇ ਥੋੜਾ ਸਾਡਾ ਕੰਮ ਲੇਟ।
ਇੱਕ ਹੈਲੋ, ਅੰਬ ਡਿੱਗੇ ਹੋਏ ਲੱਗਦੇ ਮੈਨੂੰ।
ਆਓ
ਉਹ ਜਿਹੜਾ ਸਾਹਮਣੇ ਅੰਬ ਆ ਨਾ, ਆਹ ਵਾਲਾ, ਇੰਨਾ ਕੁ ਮਿੱਠਾ ਅੰਬ ਆ, ਤੁਹਾਨੂੰ ਦਿਖਾਉਣੇ ਜਾ ਕੇ।
ਉਹ ਵੀ ਰਗੜੇ ਗਾ ਸੰਤਰੇ।
ਥੱਲੇ ਅੰਬ ਡਿੱਗੇ ਪਏ ਨੇ, ਮਤਲਬ ਇਹਦੇ ਲਾਜਵਾਬ ਅੰਬ ਨੇ।
ਉਹ ਇੱਕ ਦੋ ਤਿੰਨ।
ਹਾਂ, ਚੱਲ ਚੱਲੀਏ।
ਸ਼ੁਕਰ ਕਰੋ ਉਹ ਬੰਦੇ ਦਾ ਗੇੜਾ ਨਹੀਂ ਲੱਗਿਆ, ਨਹੀਂ ਉਹਨੇ ਰਗੜ ਦੇਣੇ ਤੇ।
ਉਹਨੂੰ ਹਾਕ ਮਾਰਨੀ ਸੀ ਵੀ ਅੰਬ ਡਿੱਗੇ ਹੋਏ ਨੇ, ਆ ਜਾ। ਉਹਨੂੰ ਖੜਦਾ ਮੈਂ ਹਾਕ ਮਾਰ।
ਉਹ ਜੱਟ, ਓਏ ਆ ਜਾ, ਅੰਬ ਖਾ ਲਈ ਓਏ।
ਕੱਢ ਜਾ, ਉਹਨੂੰ ਬੁਲਾਉਣੇ ਇੱਕ ਮਿੰਟ, ਆ ਜਾ।
ਹਾਂ, ਹੁਣ ਐ ਨਹੀਂ ਪਤਾ ਉਹ ਆਊਗਾ ਕਿ ਨਹੀਂ।
ਖੜ ਜਾ, ਜੇ ਉੱਥੇ ਹੋਇਆ, ਜੇ ਉੱਥੇ ਹੋਇਆ ਉਹ ਫੇਰ ਤਾਂ ਆ ਜਾਊਗਾ। ਉਹ ਭਲਾ ਉੱਥੇ ਕੁਛ ਲੱਭਦਾ ਫਿਰਦਾ ਸੀ ਮਤਲਬ ਉਹਦਾ। ਦੇਖਦਾ ਮੈਂ ਮਾੜਾ ਜਿਹਾ।
ਉਹ ਅਮਰੂਦ ਲੱਭਦਾ ਫਿਰਦਾ ਸੀ ਉੱਥੇ।
ਖੜ ਜਾ, ਆਹ ਬਾਗ ਨਾ ਗਿਆ ਹੋਵੇ, ਜੇ ਨਾ ਹੋਇਆ। ਆ
ਓਏ ਅੰਬ ਖਾ ਲੈ ਓਏ, ਓਏ ਅੰਬ, ਓਏ ਅੰਬ, ਅੰਬ ਡਿੱਗੇ,
ਅੰਬ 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 ਡਿੱਗੇ ਵੇ ਨੇ, ਆ ਜਾ ਆ ਜਾ।
ਆ ਜਾ। ਉਹ ਕਹਿੰਦਾ ਰੋਟੀ ਤੋਂ ਬਾਅਦ ਮੈਂ ਅੰਬ ਝੱਬੂ। ਰੋਟੀ ਤੋਂ ਬਾਅਦ ਅੰਬ ਖਾਦੇ ਜਾਂਦੇ ਨੇ, ਵਧੀਆ ਰਹਿੰਦੇ ਨੇ।
ਕੱਲ ਰੋਟੀ ਖਾ ਕੇ ਆਂਦਾ
ਉਹ ਹੁਣ ਅੰਬ ਉਹਦੇ ਨਾਲ ਝੰਬੂ ਵੀਰੇ।
ਯਾਰ, ਰੋਟੀ ਖਾ ਕੇ ਖਾ ਕੇ ਆਉਣਾ ਅੰਬ ਮੈਂ ਕਹਿੰਦਾ ਬਸ। ਐਦਾਂ ਦਾ ਕਰੈਕਟਰ ਜਦ ਆਊਗਾ, ਇਹ ਗੱਲਾਂ ਤਾਂ ਸੁਣਾਵਾਂਗੇ, ਦੇਖੀ। ਪਰ ਵੀਡੀਓ ਤਾਂ ਚੋਰੀ ਚੋਰੀ ਬਣਾਉਣੀ ਵੀ ਨਹੀਂ, ਉਹ ਚੁੱਪ ਕਰ ਜੂਗਾ ਇਹ ਵੀ ਆ ਨਾਲ।
ਹਾਂ, ਨਹੀਂ ਉਹ
ਚਲੋ ਹੁਣ ਤੁਹਾਨੂੰ ਦਿਖਾਉਣੇ ਇੱਥੇ ਜਾ ਕੇ ਆਪਾਂ ਕੀ ਕੀ ਆਪਣੇ ਖੇਤ ਚ ਹੋ ਗਿਆ।
ਕਈ ਗੱਲਾਂ ਅਸੀਂ ਉਹਦੇ ਨਾਲ ਅਸੀਂ ਇਹ YouTube ਤੇ ਜਾਂ ਕਿਤੇ ਵੀ ਪਾ ਨਹੀਂ ਸਕਦੇ, ਜਾਂ ਤੁਸੀਂ ਫੈਮਿਲੀ 'ਚ ਬਹਿ ਕੇ ਸੁਣ ਨਹੀਂ ਸਕਦੇ। ਉਹ ਜੇ ਕਿਸੇ ਬੰਦੇ ਨੂੰ ਕਹਿ ਦੇਵੇ ਕੁਛ, ਉਹ ਬੰਦਾ ਬੱਕਲੀਆਂ ਚੱਬੂ ਤੇ ਨਾ ਹੀ ਉਹਦੇ ਮੂਹਰੇ ਕਦੇ ਬੋਲੂਗਾ।
ਉਹਦਾ ਸਰੀ ਲਾਂਦਾ ਇੱਕ ਨਵੀਂ ਖੇਤੀ
ਮੈਂ ਉਹਦੀ ਇੱਕ ਗੱਲ ਸੁਣਾਉਣਾ, ਅੱਜ ਤੋਂ ਘੱਟੋ ਘੱਟ ਚੌਦਾਂ ਜਾਂ ਪੰਦਰਾਂ ਸਾਲ ਪੁਰਾਣੀ ਹੋਣੀ ਹੈ, ਵੱਧ ਹੀ ਆ ਸੋਲਾਂ ਸਤਾਰਾਂ।
ਨਾਲੇ ਜਦ ਤੂੰ ਬਾਹਰ ਤੋਂ ਬਾਹਰ ਗਿਆ, ਜਦ
ਹਾਂ, ਜਦ ਮੈਂ ਹਲੇ ਬਾਹਰ ਵੀ ਨਹੀਂ ਗਿਆ ਸੀ, ਦੋ ਹਜ਼ਾਰ ਨੌ ਜਾਂ ਅੱਠ ਦੀ ਗੱਲ ਹੋਣੀ ਆ। ਸਾਡੇ ਨਾ ਇਹ ਇਹਨਾਂ ਦੀ ਦੁਕਾਨ ਹੁੰਦੀ ਸੀ ਬੀ ਸੀ ਆਰ ਦੀ, ਡੈਕ ਦੀ, ਹਨਾ, ਰੀਲਾਂ ਰੂਲਾਂ ਭਰਨੀਆਂ ਫੁੱਲ।
ਫੁੱਲ ਚੱਲਦੀ ਸੀ ਏਰੀਆ ਚ ਚੜਾਈ ਦੀ, ਆਲੇ ਆਲੇ ਦਸ ਪੰਦਰਾਂ ਮਿੰਟ ਦੇ ਫੁੱਲ ਚੜਾਈ ਦੀ ਯਾਰ,
ਸਾਡੇ ਏਰੀਏ 'ਚ ਜਿੰਨੇ ਵੀ ਫੁੱਲ। ਮੈਂ ਕਹਿਣਾ ਭਾਈ ਇੱਕ ਦਿਨ ਉਹ ਹੰਸਰਾਜ ਦੀ ਕੈਸਟ ਆਈ, ਸਿੱਲੀ ਸਿੱਲੀ ਆਉਂਦੀ ਆ ਹਵਾ ਜਦੋਂ ਉਹ ਟਾਈਮ।
ਕਿਤੇ ਕੋਈ ਰੋਂਦਾ ਹੋਵੇਗਾ।
ਹਾਂ ਭਾਈ, ਅਸੀਂ ਬਾਈ ਤੀ ਮੈਂ ਤੀ, ਅਸੀਂ ਕੈਸਟ ਭਰਾਉਣ ਬਾਗੇ ਤੇ ਕੈਸਟ ਭਰਾਉਣ ਗਏ ਹੋਏ, ਗਾਹਾਂ ਕਿਤੇ ਮੂਹਰੇ ਬੈਠਾ, ਕਹਿੰਦਾ ਹਾਂ ਜੀ ਪੁੱਤਰੋ ਕੀ ਕਰਨਾ? ਮੈਂ ਚਾਚਾ ਕੈਸਟ ਭਰਾਉਣੀ ਆ। ਕਹਿੰਦਾ ਕਿਹਦੀ? ਕਹਿੰਦਾ ਹੰਸਰਾਜ। ਮੈਂ ਕਿਹਾ ਹੰਸਰਾਜ ਦੀ। ਕਹਿੰਦਾ ਉਹ ਸਾਲੇ ਜੂਆਂ ਵਾਲੇ ਦੀ। ਇੱਕ ਐਂ ਅਸੀਂ ਬੈਠੇ ਬੈਠੇ ਭਾਈ ਉੱਥੇ ਇਹਦੇ ਨਾਲ ਦੇਹਲੀ ਹੁੰਦੀ ਸੀ ਇਹਨਾਂ ਦੇ ਘਰ ਮੂਹਰੇ ਤੇ ਦੁਕਾਨ ਦੇ ਮੂਹਰੇ।
ਹਾਂ,
ਹੁਣ ਮੈਂ ਇੱਕ ਤੁਹਾਨੂੰ ਜੇ ਪਤਾ ਹੋਵੇ, ਪਾਕਿਸਤਾਨ ਦੇ ਵਿੱਚ ਇੱਕ ਜਨਾਨੀ ਦੇ ਗਿਆਰਾਂ ਜਵਾਕ ਹੋਏ ਤੇ ਹਨਾ, ਤੇ ਭਾਈ ਹਾਂ ਹਾਂ ਕਹਿੰਦਾ ਹੁਣ ਤੇ ਭਾਈ ਉਹ ਬਹੁਤ ਜ਼ਿਆਦਾ ਮਸ਼ਹੂਰ।
ਆ ਜਦ ਕਾਫੀ ਮਸ਼ਹੂਰ ਹੋਈ ਸੀ ਉਹ ਵੀ ਗਿਆਰਾਂ ਜਵਾਕ, ਇੱਕ ਜਨਾਨੀ ਦੇ ਗਿਆਰਾਂ ਜਵਾਕ ਹੋਏ ਨੇ ਨਾ।
ਮੈਂ ਵੀ ਟੀਵੀ 'ਚ ਦੇਖ ਕੇ ਭੱਜਿਆ ਭੱਜਿਆ, ਮੈਂ ਵੀ ਜਵਾਕ ਜਾਤੀ। ਮੈਂ ਹਾਂ ਚਾਚਾ ਇੱਕ ਜਨਾਨੀ ਦੇ ਗਿਆਰਾਂ ਜਵਾਕ ਹੋਏ ਭਾਈ, ਇਹ ਜਰਦਾ ਮਲੇ ਬੈਠਾ ਇੱਕ ਨਾ, ਪਹਿਲਾਂ ਕੁਝ ਨਹੀਂ ਬੋਲਿਆ ਜਰਦਾ ਜਿਹਾ। ਮੈਂ ਕਿਹਾ ਫੇਰ ਕਹਿਤਾ, ਮੈਂ ਕਿਹਾ ਚਾਚਾ, ਮੈਂ ਕਿਹਾ ਇੱਕ ਜਨਾਨੀ ਦੇ ਗਿਆਰਾਂ ਜਵਾਕ ਹੋਏ। ਕਹਿੰਦਾ ਲਾ ਕੇ ਜਰਦਾ, ਕਹਿੰਦਾ ਗਾਹਾਂ ਸਾਲਿਆ ਸੂਰੀ ਦੀ ਉਹ। ਕਹਿੰਦਾ ਗਿਆਰਾਂ ਜਵਾਕ ਹੋ ਗਏ। ਪਰ ਜੇ ਇਹ ਗੱਲ ਬਹੁਤ ਕਰੈਕਟਰ ਬਣ
ਐਦਾਂ ਦਾ ਬਾਈ ਫਨੀ ਕਰੈਕਟਰ ਹੈ ਇਹ, ਐਦਾਂ ਦਾ ਫਨੀ ਕਰੈਕਟਰ ਆ, ਬਹੁਤ ਘੈਂਟ ਘੈਂਟ ਗੱਲਾਂ ਕਰਦਾ। ਜਾਣ ਜੀ ਫੋਨ ਦੇਖਣ ਦੀ ਲੋੜ ਅੱਜ ਦੇ ਟਾਈਮ 'ਚ ਅਗਲਾ ਫੋਨ ਦੇਖਣ ਲੱਗ ਜਾਂਦਾ। ਇਹ ਬੰਦਾ ਇਦਾਂ ਦਾ ਵੀ ਫੋਨ ਬੰਦਾ ਬੰਦ ਕਰ ਦੂ ਬਹਿ ਕੇ, ਇਹਦੀਆਂ ਗੱਲਾਂ ਸੁਣੂ, ਸਵਾਦ ਲਊ। ਤੇ ਇੱਕ ਨਵੀਂ ਖੇਤੀ ਤੁਹਾਨੂੰ ਦਿਖਾਉਂਦੇ ਆਪਾਂ ਆਪਣੀ ਜਿਹੜੀ ਕੀਤੀ ਆ। ਆਹ ਦੇਖੋ ਗਧੇ ਬਿਲ ਦੀ, ਆਹ ਗਧੇ ਬਿਲ ਪੰਜ ਕੁ ਵਿੱਘੇ ਥਾਂ ਉੱਪਰ ਦੀ ਇਹ ਸਾਤੋਂ ਮੀਂਹ ਮੂੰਹ ਪਈ ਗਿਆ ਲੱਲਾ ਬਾਬਾ, ਹੁਣ ਸਪਰੇਅ ਕਰਾਂਗੇ। ਤੇ ਇੱਕ ਖੇਤੀ ਤੁਹਾਨੂੰ ਮੈਂ ਹੋਰ ਦਿਖਾਉਣਾ ਜਿਹੜੀ ਥੱਲੇ ਖੇਤ 'ਚ ਆ, ਉਹ ਵੀ ਕਰੀ ਆਪਾਂ ਨੇ ਮੋਥੇ ਦੀ।
ਇਹ ਅੱਜ
ਅਗਲਾ ਮੈਨੂੰ ਹਰ ਕੇ ਕਹਿੰਦਾ ਯਾਰ ਕੀ ਕਰਨਾ ਤਾਂ ਹੈ, ਤਾਂ ਕਰਨਾ ਕੀ ਆ।
ਅਸੀਂ ਕੋਈ ਨਾ ਕੋਈ ਸਾਬਤ ਕਰਾਂਗੇ ਵੀਰੇ, ਅਸੀਂ ਸਫਲ ਕਿਸਾਨ ਬਣਾਂਗੇ।
ਹਾਂ ਆਹ ਦੇਖ, ਆਹ ਵੀਹ ਵਿੱਘੇ ਥਾਂ ਦੇਖ ਮੋਥਾ ਕਿੰਨਾ ਖੜਾ, ਇਹਦੇ ਸਪਰੇਅ ਕਰਦੀ, ਸ਼ੁਕਰ ਆ ਵਧੀਆ ਮੀਂਹ ਪੈ ਗਿਆ। ਤੇ ਹੁਣ ਇਹ ਮੀਂਹ ਪੈਣ ਕਰਕੇ ਸਪਰੇਅ ਕਰੀ ਆਪਾਂ, ਵਧੀਆ ਪੀਲਾ ਪੀਲਾ ਜਿਹਾ ਹੋਣ ਲੱਗ ਗਿਆ ਹੁਣ।
ਹੁਣ ਇੱਕ ਚੀਜ਼ ਹੋਰ ਆ ਬਾਈ, ਸਾਡੇ ਦਰਖਤ ਤੁਸੀਂ ਆਪ ਹੀ ਦੇਖ ਲਓ, ਸਾਡੇ ਕਿੰਨਾ ਦਰਖਤ ਆ।
ਹਾਂ ਹਾਂ
ਹਲੇ ਤਾਂ ਇਦੋਂ ਵੱਧ ਸਾਡੇ ਪੱਟ ਤੇ ਦਰਖਤ।
ਆਪਣੇ ਤਾਂ ਆਪਣੇ ਬੀੜ ਆ। ਹਾਂ
ਮੈਂ ਕਹਿੰਦਾ ਸਾਡੇ ਸਾਰਿਆਂ ਨੂੰ ਚਾਹੀਦਾ ਕਿ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਦਰਖਤ ਲਾਓ।
ਹਾਂਜੀ ਵੀਰੇ ਜ਼ਰੂਰ,
ਇਹ ਚੀਜ਼ ਜ਼ਰੂਰ ਕਰਿਆ ਕਰੋ, ਕਿਉਂ ਇਹ ਚੀਜ਼ ਆਪਾਂ ਨੂੰ ਇਹ ਲੋੜ ਆ ਯਾਰ। ਇਹ ਕਿਹੜਾ ਕਿ ਕਿਸੇ ਹੋਰ ਨੇ ਕੁਛ ਕਰਨਾ, ਸਾਹ ਤਾਂ ਆਪਾਂ ਨਹੀਂ ਲੈਣਾ।
ਹਾਂ ਬਿਲਕੁਲ। ਲਓ ਵੀ ਆਪਾਂ ਆ ਗਏ ਆਪਣੇ ਘੁੰਮ ਕੇ ਉਧਰਲੇ ਪਾਸੇ ਦੀ ਮੋਟਰ ਤੇ। ਤੇ
ਹੁਣ ਸਾਫ ਸਫਾਈਆ ਰਹਿੰਦਾ ਸਾਡਾ ਕਰਨਾ, ਹਲੇ
ਆਹ ਹਜੇ ਇੱਥੇ ਰੇ ਸਪਰੇ ਅਸੀਂ ਮਾਰਨੀ ਆ ਭਾਈ।
ਹਲੇ ਕੋਠਾ ਤਿਆਰ ਕਰਨ ਵਾਲਾ ਪਿਆ।
ਆਹ ਕੋਠਾ ਵੀ ਤਿਆਰ ਕਰਨ ਵਾਲਾ ਪਿਆ।
ਪਹਿਲਾਂ ਤਾਂ ਅਸੀਂ ਅੰਬਾਂ ਕੰਨੀ ਨੂੰ ਦੇਖਾਂਗੇ, ਅੰਬ ਕੀ ਹਿਸਾਬ ਕਿਤਾਬ।
ਅੰਬਾਂ ਦਾ ਹਿਸਾਬ ਕਿਤਾਬ ਕੀ ਆਹ।
ਆਓ ਬਈ।
ਔਰ ਇਹ ਆਹ ਦੇਖੋ, ਆਹ ਖੱਤੀ ਪਾਣੀ ਮਸਾਂ ਖੜਿਆ। ਅਸੀਂ ਮੈਨੂੰ ਲੱਗਦਾ ਵੀਹ ਪੱਚੀ ਕੁ ਵਾਰੀ ਗਾਹਣ ਕਰਿਆ ਬਸ, ਉਹ ਅੱਜ ਤੋਂ ਵੱਧ ਨਹੀਂ ਕਰਿਆ ਹੈਗਾ। ਵੀਹ ਪੱਚੀ ਕੁ ਵਾਰੀ ਉਹ ਗਾਹਣ ਕਰਿਆ ਉਰੇ। ਤੇ ਹੁਣ ਆਪਾਂ ਚਲਾਵਾਂਗੇ ਜੀਰੀ ਪੰਦਰਾਂ ਸੌ ਨੌ। ਅੰਬ ਮਲਾ ਲੱਭ ਗਈ ਉਹਨੂੰ, ਦੇਖਿਆ ਉਹ ਤਾਂ ਅੰਬ ਨਹੀਂ ਭੱਜ ਲੈ ਲੈ
ਆਹਾ ਹਾ ਹਾ, ਕਿਆ ਬਾਤਾਂ, ਕਿਆ ਬਾਤਾਂ, ਬੱਲੇ ਬੱਲੇ, ਅੰਬ ਵੀ ਬਹੁਤ ਆ ਓਏ।
ਲੈ ਬੱਲੇ ਬੱਲੇ ਬੱਲੇ। ਆ ਪਿਆ ਓਏ ਕਿੱਧਰ ਨੂੰ ਇਹਦਾ ਪੈ ਬਸ ਇਹ ਸਾਰੀ ਦਿਹਾੜੀ ਉਰੀ ਜਾਂਦੇ ਨੇ, ਇੱਕ ਨੇ ਕਰਦੇ ਨੇ। ਅੰਬ ਵੀ ਵਾਲੇ ਮਿੱਠੇ ਨੇ,
ਬੱਲੇ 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 ਬੱਲੇ, ਓਏ ਉਹ ਭਰਿਆ ਪਿਆ ਉਧਰ ਇੱਕ।
ਚਾਰ ਪੰਜ ਹੋਣਗੇ ਨਾ। ਚੱਲ ਉੱਥੇ ਲਵੇ ਜਾ ਕੇ ਦਿਖਾਉਣਾ। ਹਾਂ
ਲਓ ਵੀ, ਬੱਲਾ ਬੱਲਾ ਅੰਬ।
ਦੇਖ ਵੀ ਬੱਲੇ, ਕਿਆ ਪੱਕੇ ਪੱਕੇ ਅੰਬ ਨੇ ਵੀ।
ਖੜ ਜਾ, ਆ ਦੇ
ਮੈਂਗੋ ਟਰੀ ਨੈਚੁਰਲ ਬਹੁਤ ਆ ਬਾਈ ਇਹ। ਆ ਇੱਧਰ ਬਾਈ ਉਹਨਾਂ ਦਾ ਗੰਨਾ ਲੱਗਿਆ ਹੋਇਆ, ਜਿਹੜੇ ਉੱਡ ਜਾਂਦੇ ਨੇ ਆਲੇ ਦੁਆਲੇ।
ਤੁਸੀਂ ਅੰਬ ਦੇਖੋ, ਅੰਬ ਦਾ ਸਾਈਜ਼ ਦੇਖੋ,
ਦਿਖਾ, ਦੇਖੋ ਯਾਰ ਦੂਜੇ ਅੰਬ ਦੀ ਕੀ ਰੀਸ ਕਰਨਗੇ, ਇੰਨਾ ਮਿੱਠਾ ਅੰਬ ਆ ਤੇ ਗੱਲਾਂ ਛੱਡ ਦੇ।
ਕੁਛ ਵੀ ਨਹੀਂ। ਇਹ ਅੰਬ ਪਿੱਛੇ ਤਾਂ ਤਿੰਨ ਸੌ ਸੱਤ ਦਾ ਪਰਚਾ ਹੋ ਸਕਦਾ।
ਲਓ ਜੀ, ਆਪਾਂ ਅੰਬ ਆਪਾਂ ਨੇ ਉੱਥੇ ਚੱਕ ਲਿਆ ਤੇ ਜਿਹੜਾ ਡਿੱਗੇ ਹੋਏ ਹਨ ਧੋ ਕੇ।
ਜਿਹੜੇ ਡਿੱਗੇ ਹੋਏ ਤੇ
ਆਹ ਦੇਖੋ, ਕਿਆ ਬਾਤ ਆ, ਲੱਗਦਾ ਸੁਨਹਿਰੀ ਸੁਨਹਿਰੀ ਅੰਬ ਪੂਰੇ ਇੰਨੇ ਪੱਕੇ।
ਇਹਦਾ ਅੰਬ।
ਮੈਂ ਕਿ ਉਰੇ ਤੱਕ ਐ ਆਉਂਦੀ ਵੀ ਖਾ ਜਾਈਏ ਬਸ ਹੁਣ ਇਹਨੂੰ, ਹਨਾ ਸੁਰਿੰਦਰ?
ਹਾਂ ਜੀ, ਇਹ ਤਾਂ ਹੈ। ਹਲਦਾ ਛੋਟੇ ਅੰਬ ਚੱਕਣੇ ਨੇ ਅਸੀਂ ਨੇ, ਇਹ ਤਾਂ ਪਹਿਲਾਂ ਬੜਿਆਂ ਨੂੰ ਪਿਆ।
ਹਾਂ, ਪਹਿਲਾਂ ਵੱਡੇ ਵੱਡੇ ਅੰਬਾਂ ਨੂੰ ਪਿਆ। ਹਾਂ, ਕਿਹੜਾ ਛੋਟਾ ਦਰਖਤ ਆ ਆਹ, ਜਿਹਦੇ ਥੱਲੇ ਅਸੀਂ ਖੜੇ ਆ ਮੋਟਰ ਦੇ, ਇਹਦੇ ਅੰਬ ਆ ਨੇ। ਇਹ ਇਹ ਥੋੜੇ ਜਿਹੇ ਖਟਾਸ ਤੇ ਚਾਰੀ ਅੰਬ ਆ ਜਾਂਦਾ। ਆਹ ਪਤਾ ਨਹੀਂ ਕਿਹੜਾ ਅੰਬ ਆ, ਉਹ ਕਿਹਨੇ ਲਾਇਆ ਉਹ, ਦੇਖ ਲੈ ਫਲ ਅੱਜ ਆਪਾਂ ਖਾ ਰਹੇ ਹਨਾ।
ਹਾਂ, ਪਰ ਜੇ ਤੂੰ ਐ ਦੇਖ ਪੁਰਾਣਾ ਕਿੰਨਾ ਵੀ ਹੋਊਗਾ ਇਹ ਅੰਬ, ਪੁਰਾਣਾ ਕਿੰਨਾ ਹੋਊਗਾ
ਕਿਆ ਬਾਤ ਆ ਨਾ ਕੁਦਰਤ ਦੀ। ਪੁਰਾਣਾ ਵੀ ਆ, ਬਹੁਤ ਲੋਕਾਂ ਨੇ ਇੱਕ ਅੰਬ ਖਾਧਾ ਤੇ ਸਾਡੀ ਤਾਂ ਬੱਸ ਹੋਈ ਖਾ ਖਾ ਕੇ, ਪੂਰਾ ਨਜ਼ਾਰੇ ਦਾ ਅੰਬ
ਹਲਦਾ ਆ ਆ
ਆ। ਚਿਣ ਤੇ ਕਾਰਗਲ ਦੇ ਰੌਂਦਾ ਵਾਂਗ, ਐਲੀ ਦੇ ਰੌਂਦਾ ਵਾਂਗ ਆ ਪਏ ਨੇ ਚਿਣ ਦੇ ਅੰਬ ਤੇ ਅੰਬ ਹੋਇਆ ਪਿਆ।
ਹਲਦਾ ਦੋ ਦਿਨ ਆ ਥੱਲੇ ਡਿੱਗ ਪੈਣਾ
ਮਿੱਠੇ ਹੀ ਬਾਈ ਬਹੁਤ ਨੇ, ਬਾਹਲੇ ਮਿੱਠੇ ਨੇ। ਥੱਲੇ ਵਗ ਗਿਆ ਹੁਣ, ਥੱਲੋਂ ਚੱਕ ਕੇ ਲੈ ਕੇ ਛੋਟੇ ਛੋਟੇ ਅੰਬ ਜਿਹੜੇ ਰਹਿ ਗਏ। ਤੇ ਮੋਟਰ ਚਲਾਉਣੀ ਆ, ਪਰਲੀ ਮੋਟਰ ਵੀ ਚਲਾਉਣੀ ਆ। ਤੇ ਆਹ ਖੱਤੇ ਵਿੱਚ ਆਪਾਂ ਨੇ ਚਲਾ ਕੇ ਸਾਰਾ ਇੱਕੋ ਕਿਆਰਾ ਕਰ ਦੇਣਾ ਪੂਰੇ ਦਸ ਵਿੱਘੇ ਦਾ।
ਆ ਪੈਰ ਜੀ ਪਿਆ ਭਾਈ।
ਤੇ ਭਈਏ ਕੱਲ ਨੂੰ ਆਣਗੇ, ਮੈਂ ਕਹਿੰਦਾ ਦੋ ਮੋਟਰ ਚਲਾ ਕੇ ਪਾਣੀ ਹੋ ਜੂ ਫੁੱਲ, ਬਸ ਛੱਡ ਲੈਣਾ ਆਪਾਂ, ਨਜ਼ਾਰਾ ਆ ਜੂ। ਕੱਲ ਨੂੰ ਮੀਂਹ ਪੈ ਗਿਆ, ਪਰਮਾਤਮਾ ਦਾ ਧੰਨਵਾਦ ਆ। ਤੇ ਬਾਕੀ ਮੇਰਾ ਸ਼ਾਇਦ ਕੱਲ ਨੂੰ ਆ ਕੇ ਉਹ ਪਾਟੇ ਲੈਣੇ ਉਹਨਾਂ ਨੇ ਸੌਦ ਪੰਦਰਾਂ ਸੌ ਨੌ ਦੀ। ਮੈਨੂੰ ਤਿੰਨ ਸਾਲ ਚਾਰ ਸਾਲ ਹੋ ਗਏ ਪੰਦਰਾਂ ਸੌ ਨੌ ਲਾਉਂਦੇ ਨੂੰ, ਨਜ਼ਾਰਾ ਆਇਆ ਪਿਆ ਪੂਰਾ ਵੀਰੇ। ਵਧੀਆ ਰੇਟ ਲੱਗ ਜਾਂਦਾ, ਵਧੀਆ ਨਿਕਲ ਆਉਂਦੀ ਆ ਖਾਣ ਜੋਗੀ। ਪੰਜ ਤੋਂ ਕਦੇ ਮਰੀ ਨਹੀਂ, ਸਾਢੇ ਚਾਰ ਪੰਜ, ਸਾਢੇ ਚਾਰ ਪੰਜ ਤੋਂ ਫੁੱਲ ਨਜ਼ਾਰਾ ਦੇ ਰਹੀ ਆ। ਕਿਉਂਕਿ ਆਪਾਂ ਨੇ ਲਾਉਣੀ ਹੁੰਦੀ ਆ ਮੱਕੀ ਗਾਵਾਂ ਕਰਕੇ, ਤੁਹਾਨੂੰ ਪਤਾ ਆਪਣਾ ਕੰਮ ਗਾਵਾਂ ਦਾ, ਤਾਂ ਇਸ ਕਰਕੇ ਅੱਜ ਬਲੌਗ ਤਾਂ ਵੈਸੇ ਗਾਵਾਂ ਤੋਂ ਹੀ ਸਟਾਰਟ ਕਰਿਆ ਸੀ, ਖੇਤ ਤੋਂ ਸਟਾਰਟ ਕੀਤਾ। ਸੋ ਬ੍ਰਦਰ ਕਹਿੰਦਾ ਚੱਲ ਕਰ ਲਾ ਸਟਾਰਟ, ਹੁਣ ਬਹੁਤ ਟਾਈਮ ਹੋ ਗਿਆ, ਤਾਂ ਕਰਕੇ ਹੁਣ ਅਸੀਂ ਇੱਥੋਂ ਸਟਾਰਟ ਕਰਿਆ। ਜੀ ਹੁਣ ਹੌਲੀ ਹੌਲੀ ਉਹੀ ਆਪਾਂ ਲੀਹ ਤੇ ਆਏ ਜਾਣਾ।
ਇੱਕ ਤੁਸੀਂ ਹੋਰ ਦੇਖੋ,
ਇੱਕ ਹੋਰ ਦੇਖੋ,
ਉਹ ਉੱਪਰੋਂ ਅੰਬ ਤਾਂ ਤੁਹਾਨੂੰ ਐ ਲੱਗੂਗਾ ਕਿ ਹਾਂ ਇਹ ਹਰਾ ਜਾਂ ਜਾਂ ਕੁਛ ਵੀ ਆ ਉੱਥੇ ਪਏ ਨੇ, ਪਰ ਜਦੋਂ ਬੰਦਾ ਅੰਬ ਵਿੱਚ ਹੁੰਦਾ ਦੇਖਦਾ ਫਿਰ ਤਾਂ ਬੰਦਾ ਕਹਿੰਦਾ ਯਮੀ ਯਮੀ। ਇੱਕ ਉਹ ਇੰਗਲੈਂਡ ਵਾਲੀ ਬੀਬੀ ਨੀ ਜਿਹੜੀ ਟਿਕਟੌਕ ਬਣਾਉਂਦੀ ਹੁੰਦੀ ਸੀ, ਇੱਕ ਪਰਾਂਠਾ ਤੇ
ਸਾਡੇ ਉਰੇ ਚੱਲਦੀ ਨਹੀਂ ਬਾਈ, ਤੂੰ ਦੱਸ।
ਇੱਕ ਪਰਾਂ ਟਿਕਟੌਕ ਮੇਰੇ ਤਾਂ ਚੱਲਦੀ ਆ।
ਉਹ ਸਾਡੇ ਨਹੀਂ ਚੱਲਦੀ ਨਾ, ਸਾਡੇ ਤਾਂ ਬਹੁਤ ਟਾਈਮ ਦੀ ਬੰਦ ਆ,
ਜੇ ਤੇ ਕਿਸੇ ਨੇ ਵੀ ਟਿਕਟੌਕ ਚਲਾਉਣੀ ਆ, ਬਾਹਰਲੀ ਕੰਟਰੀ ਦੀ ਆਈਡੀ ਬਣਾ ਲਓ, ਵੀ ਵੀ ਪੀ ਐਨ ਡਾਊਨਲੋਡ ਕਰਕੇ ਉਹਨੂੰ ਉਹਦੇ ਨਾਲ ਵੀ ਪੀ ਐਨ ਨਾਲ ਕਨੈਕਟ ਕਰਕੇ ਤੁਸੀਂ ਚਲਾ ਸਕਦੇ ਹੋ।
ਉਹ ਫੜ ਲੈਂਦੇ ਨੇ। ਹਾਂ
ਇਹ ਮੈਂ ਲਾਈਵ ਸਬੂਤ ਤੁਹਾਨੂੰ ਦੇ ਸਕਦਾ, ਚਲਾ ਸਕਦਾ।
ਚੱਲ ਬੰਦ ਨਾ ਮੈਂ ਕਰਾ ਦੀ, ਨਾਲ ਮੇਰਾ ਚੈਨਲ ਨਾ ਬੰਦ ਕਰਾ ਦੀ ਤੂੰ। ਟਿਕਟੌਕ ਦਾ ਪਹਿਲੀ ਬੰਦ ਆ, ਤੂੰ ਮੇਰਾ ਚੈਨਲ ਹੀ ਬੰਦ, ਬਹੁਤ ਮਿਹਨਤ ਕਰੀ ਵੀ ਆ।
ਕੀ ਇਹ ਸਾਲੇ ਇਹ ਅੰਬ ਤਾਂ ਐ ਜਿਵੇਂ ਯਾਰ ਨਿਰੀ ਚੀਨੀ ਪਾਈ ਹੁੰਦੀ।
ਚੱਲ ਪਹਿਲਾਂ ਅੰਬ ਖਾ ਕੇ ਫੇਰ ਆਪਾਂ ਕਰਦੇ।
ਫੇਰ ਫੇਰ ਅਸੀਂ ਕੰਮ ਕਰਾਂਗੇ।
ਲਓ ਜੀ, ਆਪਾਂ ਆਪਣੀ ਮੋਟਰ ਤਾਂ ਚਲਾ ਤੀ, ਇਹਨੇ ਉੱਧਰ ਵਗ ਜੂ ਮੋਟਰ, ਪਾਣੀ ਆਪਣਾ ਉਹ ਖੱਤੀਆਂ 'ਚ ਪਰਲੀਆਂ 'ਚ ਪਾਈਪ ਲਾਈਨ ਪਈ ਵੀ ਆ ਕਿਉਂਕਿ, ਤੇ ਇੰਨੇ ਆਪਾਂ ਇੱਧਰ ਕੰਮ ਸਮਾਰ ਲਾਉਂਦੇ ਆ, ਸਾਰਾ ਪਾਈਪ ਸਮਾਰ ਕੇ ਇੱਧਰ ਚਲਾਉਂਦੇ ਨੇ। ਆਹ ਦੇਖ, ਐ ਥੱਲੇ ਉਤਰ ਰਿਹਾ ਮੈਂ ਹੁਣ, ਇੰਨਾ ਇੰਨਾ ਡੂੰਘਾ।
ਆਹ ਦੇਖੋ, ਇੱਥੇ ਆ ਮੋਟਰ ਆਪਣੀ, ਆਹ ਥਾਂ ਚਕਾਇਆ ਵਾ ਸਾਰਾ। ਆਹ ਜੰਮਿਆ ਤਾਂ ਹੈ ਨਹੀਂ ਹੋਇਆ, ਸਾਨੂੰ ਤਾਂ ਵੀ ਜੰਮ ਜੂ ਇਹ। ਤੂੰ ਤਾਂ ਥੱਲੇ ਉਤਰਿਆ ਜਾ।
ਪੀੜ ਕੇ ਨਾਲ ਪੀੜ ਕੇ ਨਾਲ ਰੇਤਾ ਇਹ।
ਆਹ ਕਿੱਥੇ ਖੜਾ ਹੁਣ ਪਹਾੜੀਆਂ ਤੇ।
ਪਹਾੜੀ ਰਾਜਾ ਇਹ।
ਹਾਂਜੀ, ਢੱਡ ਚੱਕ। ਇਹ ਪੈਪ ਕਿੱਥੇ ਪਾਉਣਾ? ਲਓ ਵੀ, ਜਿਹੜਾ ਅਸੀਂ ਪੈਪ ਚਲਾਇਆ ਸੀ ਪਹਿਲਾਂ ਵੀਰੇ, ਉਹਦੀ ਫੇਰ ਸਤਿ ਸ੍ਰੀ ਅਕਾਲ।
ਸਫਲ ਕਿਸਾਨਾਂ ਵੱਲੋਂ ਉਹ ਸਫਲ ਹੋ ਗਿਆ, ਹੁਣ ਦੁਬਾਰੇ ਸਫਲ ਕਰਾਂਗੇ। ਆ ਜਾਓ।
ਉਹ ਦੁਬਾਰੇ ਉਹ ਹੋ ਗਿਆ। ਥੱਲੇ ਦੀ ਆ ਜਾ, ਉੱਪਰ ਦੀ ਤੂੰ ਨਵੀਆਂ ਇੱਥੇ ਡਿੱਗ ਟਿਕ ਜੀ ਹਟੇਗਾ ਪਈਓ ਪਈਆ ਹੁਣ ਉਰੇ।
ਆ
ਇਹ ਬੰਦਾ ਸਾਡਾ ਥੋੜਾ ਗਰਮੇ ਚੱਲਦਾ, ਦੇਖਦਾ ਨਹੀਂ ਕਿੱਦਾਂ। ਆਹ ਪਾਈਪ ਆਪਾਂ ਮੋਟਰ ਇੱਧਰ ਨੂੰ ਲਾਤਾ, ਹੁਣ ਇੱਕ ਪਾਈਪ ਉੱਧਰ ਨੂੰ ਲਾਵਾਂਗੇ ਦੂਜੇ ਪਾਸੇ ਨੂੰ। ਉੱਥੇ ਤੇ ਪਹਿਲਾਂ ਆਪਾਂ ਪਾਈਪ ਚੱਲਦਾ ਕਰਿਆ ਸੀ, ਉਹ ਦੁਬਾਰਾ ਫੇਰ ਨਿਕਲ ਗਿਆ, ਪਤਾ ਨਹੀਂ ਕੀ ਦਿੱਕਤ ਆ ਉਹਨੂੰ, ਮੂਹਰੋਂ ਥਾਂ ਉੱਚਾ ਖਾਨੀ ਕੀ ਚੱਕਰ ਆ ਉਹਦੀ। ਫੇਰ ਸਤਿ ਸ੍ਰੀ ਅਕਾਲ ਹੋ ਗਈ। ਹੁਣ ਆਪਾਂ ਦੁਬਾਰੇ ਚੱਲੇ ਆ ਉੱਥੇ। ਆਹ ਨਿਕਲ ਗਿਆ, ਆਹ ਨਿਕਲ ਗਿਆ ਯਾਰ, ਟੋਆ ਪੈ ਗਿਆ ਵਿੱਚ ਹੁਣ। ਇਹ ਕੀ ਚੱਕਰ ਕੀ ਆ? ਖਾਣੀ ਘੱਟ ਪੈਪ ਪੈਂਦਾ ਸਭ ਤੋਂ ਵਿੱਚ। ਇਹਨੂੰ ਪੈਪ ਨੂੰ ਧੋ ਪਹਿਲਾਂ ਦਾ ਗਾਰੇ ਵਾਲਾ।
ਪੈਪ ਦਾ ਕਸੂਰ ਨਹੀਂ ਹੈਗਾ,
ਹਾਂ, ਆਪਣਾ
ਕਸੂਰ ਆਪਣਾ,
ਆਪਣਾ ਕਾਹਦਾ ਕਸੂਰ ਆ?
ਕਸੂਰ ਐ ਆ, ਆਪਾਂ ਪੈਪ ਘੱਟ ਪਾਇਆ।
ਆ ਉਹੀ ਗੱਲ ਕਹਿੰਦਾ ਵੀ ਆਪਾਂ ਤਾਂ ਖਾਨੀ ਪੈਪ ਘੱਟ ਪੈ ਗਿਆ, ਕੀ ਦਿੱਕਤ ਆਹੀ ਦਿੱਕਤ ਆ ਰਹੀ ਆ।
ਹਾਂ, ਨਹੀਂ ਫਿਰ ਮੈਂ ਇਹਦੇ ਚ ਆਹ ਜੁਗਾੜ ਲਾਉਂਗਾ।
ਇਹ ਨਹੀਂ, ਇਹਨੂੰ ਇਹਦੇ ਵਿੱਚ ਹੀ ਪੈਪ ਕੱਢ,
ਖੜ ਜਾ।
ਇਹਨੇ ਫੇਰ ਨਿਕਲ ਜਾਣਾ। ਦੇਖਦੇ ਹੁਣ ਨਵਾਂ ਜੁਗਾੜ ਲਾਇਆ, ਪੈਪ 'ਚ ਪੈਪ ਪਾ ਕੇ ਵੀ ਕਿੰਨਾ ਕੁ ਅੱਗੇ ਜਾਂਦਾ। ਆਇਓ ਗੱਲਬਾਤ ਆ।
ਹਾਂ,
ਚੱਲ ਇਹ ਵੀ ਦੇਖ ਲੈਂਦੇ ਸਕੀਮ ਲਾ ਕੇ ਵੀ ਕਿੰਨਾ ਕੁ ਟਾਈਮ ਕੱਢਦੀ ਆ ਬਾਹਰਲੀ ਸਕੀਮ।
ਇਹ ਬਾਹਰਲੀ ਸਕੀਮ ਹੈ।
ਇਹ ਸਾਈਪ੍ਰਸ ਦੀ ਸਕੀਮ ਆ।
ਹੂੰ
ਚੱਲ ਮੈਂ ਮਾੜਾ ਕਰਾ ਦਾਂ ਇਹਦੇ ਨਾਲ, ਸਾਡੇ ਕੋਲ ਕੋਈ ਕੈਮਰਾਮੈਨ ਨਹੀਂ ਹੈ, ਸਾਨੂੰ ਇਹ ਆਪ ਦੇ ਆਪੇ ਕਰਨਾ ਪੈਂਦਾ ਸਾਰਾ ਕੁਛ। ਆਹ ਦੇਖੋ ਜੀ, ਹੁਣ ਅਸੀਂ ਪੈਪ ਪਾ ਕੇ ਇਹਦੇ ਵਿੱਚ ਪੱਕਾ ਪੈਂਚਰ ਲਾਤਾ, ਹਨਾ ਵੀ ਅੜੀ?
ਹਾਂ ਜੀ, ਹੁਣ ਦੇਖਦੇ ਆ, ਜੇ ਤਾਂ ਇਹ ਖੁੱਲ ਗਿਆ ਤਾਂ ਤਾਂ ਸਤਿ ਸ੍ਰੀ ਅਕਾਲ ਹੈ, ਨਹੀਂ ਸਾਡਾ ਬੇੜਾ ਪਾਰ।
ਆਹ ਰੜ ਗਿਆ ਉੱਤੇ। ਨਹੀਂ ਫਿਰ ਇੱਕ ਨੇ ਚਲਾ ਦਾਂਗੇ, ਦੇਖੀ ਜਾਊਗਾ।
ਹਾਂ, ਸਿੱਧੀ ਗੱਲ।
ਆਹ ਬੰਨਦਾ ਹੁਣ ਚੰਗੀ ਦੇ ਚ ਪੈਪ ਪਾ ਕੇ।
ਉਹ ਆ ਗਏ।
ਹਾਂ, ਉਹ ਅੰਬ ਅੰਬ ਵਾਲਾ ਬੰਦਾ ਆ ਗਿਆ। ਅੰਬ ਆਉਂਦਾ, ਉਹ ਕਹਿੰਦਾ ਆਉਂਦਾ, ਕਹਿੰਦਾ ਆਉਂਦਾ ਤਾਂ।
ਇਹਨੇ ਆ ਗਿਆ ਹੁਣ ਸਾਰਾ ਬੰਦੇ ਕੇ ਵਿਕਟਰੀ ਦਾ ਸਾਈਨ ਬਣਾਉਣਾ।
ਦੇਖੋ ਵੀ ਆਹ ਉਹ ਆ ਗਿਆ ਬੰਦਾ ਆਪਣਾ, ਉਹ ਜਿਹਦੀ ਆਪਾਂ ਪਹਿਲਾਂ ਬਲੌਗ 'ਚ ਗੱਲ ਕਰਦੇ ਤੇ। ਆ ਦੇਖਦਾ ਹੁੰਦਾ ਕੀ ਚੱਕਰ ਲੱਗਦਾ। ਠੀਕ ਆ, ਆ ਬਾ ਬਾਟੇ ਰੱਖਾਂਗੇ ਉਰੇ, ਖਾਲ ਬਣਾ ਕੇ ਇੱਥੇ ਕਾਗਜ਼ ਲਾ ਦਾਂਗੇ। ਹੂੰ ਹਾਂ, ਫੇਰ ਤਾਂ ਬਸ ਇਹ ਤਾਂ ਬੱਟ ਜਿੱਦਾਂ ਹੁਣ ਪਾਣੀ ਫੁੱਲ ਕਰਕੇ ਬੱਟ ਬਸ ਇੱਕ ਕਰ ਦੇਣੀ ਆ ਹੁਣ। ਬੱਚੇ ਢਾ ਦੇਣੀ ਆ, ਫਿਰ ਇੱਥੇ ਹੀ ਪਾਣੀ ਜਾਈ ਜਾਊ ਬਸ। ਹਾਂ, ਆ ਹੁਣ ਪਾਣੀ ਪੁੱਛਣਾ ਨਹੀਂ ਇਹਨੂੰ ਫੁੜ ਮੁੜ ਕੇ, ਹੁਣ ਉਧਰ ਸਾਰਾ ਪਾਣੀ ਜਾਈ ਜਾਊ, ਦੋ ਮੋਟਰਾਂ ਚੱਲ ਜਾਣਗੀਆਂ ਜੱਜ। ਆਹੋ, ਪੈਪ ਹੀ ਦੱਬਾਂਗੇ, ਪੈਪ ਹੀ ਚੰਗੀ ਤਰ੍ਹਾਂ ਵੱਡੇ ਦੋ ਨੌ ਨੌ ਇੰਚੀ ਪੈਪ ਦੱਬਾਂਗੇ।
ਬਹੁਤ ਤਾਂ ਕਹਿੰਦਾ ਵੀ ਦੋ ਬਹੁਤ ਨੇ, ਜਿਹੜੀ ਫਾਰਮ ਇੱਕ ਥਾਂ ਪੈ ਜੂ, ਬਾਰ ਬਾਰ ਨਹੀਂ ਪੈਂਦੀ।
ਹਾਂ,
ਆਓ ਤੁਸੀਂ ਅੰਬ ਛਕੋ ਪਹਿਲਾਂ।
ਆਹ ਤੇ ਅੰਬ ਡਿੱਗੇ ਬਹੁਤ ਪਏ ਤੇ ਅੱਜ।
ਥੋੜਾ ਕਾਹਨੂੰ?
ਹਵਾ ਹਵਾ ਆਈ ਸੀ ਹੁਣ।
ਹਾਂ।
ਹਾਂ ਹਾਂ।